ਅੱਛਾ ਜੀ, ਅੱਜ ਨਾ ਤੁਹਾਡੇ ਨਾਲ ਕੱਲ੍ਹ ਮੈਂ ਸਾਂਝ ਪਾਈ ਸੀ ਕਿ ਵੀਡੀਓ ਪਾਇਆ ਕਰਾਂਗੇ। ਤੁਸੀਂ ਬਹੁਤ ਸਾਰੇ ਸੱਜਣਾਂ ਨੇ ਸਾਥ ਦਿੱਤਾ, ਕਿਹਾ ਪਾਇਆ ਕਰੋ, ਤੇ ਮੈਂ ਕਿਹਾ ਅੱਜ ਤੋਂ ਹੀ ਪਾ ਦਿੰਦੇ ਹਾਂ, ਕਿਹੜਾ ਕਿਤੇ ਕੁਝ ਲੈਣ ਜਾਣਾ। ਨਵਾਂ ਸਾਲ ਚੜ੍ਹਨ ਲੱਗਾ। ਨਵੇਂ ਸਾਲ ਦੇ ਵਿੱਚ ਸਾਡੇ ਬੜੇ ਪਲਾਨ ਹੁੰਦੇ ਆ, ਆਪਾਂ ਆਹ ਕਰ ਦਾਂਗੇ, ਆਪਾਂ ਉਹ ਕਰ ਦਾਂਗੇ, ਪਰ ਦੋ ਤਿੰਨ ਦਿਨਾਂ ਬਾਅਦ ਉਹ ਪਲਾਨ ਸਾਰੇ ਢਹਿ ਢੇਰੀ ਹੋ ਜਾਂਦੇ ਆ। ਕਿਉਂ ਹੋ ਜਾਂਦੇ ਆ, ਇਹ ਤੇ ਆਪਾਂ ਗੱਲਬਾਤ ਕਰਾਂਗੇ ਅੱਜ। ਕਦੀ ਸਮਾਂ ਸੀ ਆਪਾਂ ਦੂਰਦਰਸ਼ਨ ਤੇ ਪ੍ਰੋਗਰਾਮ ਦੇਖ ਕੇ ਨਵਾਂ ਸਾਲ ਚਾੜ੍ਹਦੇ ਹੁੰਦੇ ਸੀ। ਅੱਜ ਮਹਾਰਾਜ ਜ਼ਮਾਨਾ ਬਦਲਿਆ, ਬੜਾ ਕੁਛ ਆ ਸਾਡੇ ਕੋਲ ਦੇਖਣ ਦੇ ਲਈ, ਤੇ ਅਸੀਂ ਵੀ ਉਹ ਦੂਰਦਰਸ਼ਨ ਵਾਲੇ ਨਹੀਂ, ਅਸੀਂ ਵੀ ਉਮਰ ਸਾਡੀ ਵਧੀ, ਲਗਾਤਾਰ ਸਾਡੇ 'ਚ ਬਦਲਾਅ ਹੋਇਆ। ਜਿਵੇਂ ਇੱਕ ਸ਼ਾਇਰ ਦਾ ਸ਼ੇਰ ਹੈ ਨਾ ਕਿ ਫਤੂਰ ਹੋਤਾ ਹੈ ਹਰ ਉਮਰ ਮੇਂ ਜੁਦਾ ਜੁਦਾ, ਖਿਲੋਨਾ ਮਸ਼ੂਕਾ ਰੁਤਬਾ ਔਰ ਫਿਰ ਖੁਦਾ, ਅੰਤ ਖੁਦਾ। ਪਹਿਲਾਂ ਤਾਂ ਖਿਲੋਣਿਆਂ ਦਾ ਹੁੰਦਾ ਨਾ ਬੰਦੇ ਨੂੰ, ਨਿਆਣੇ ਨੂੰ। ਮੈਨੂੰ ਚੇਤਾ ਨਵਾਂ ਨਵਾਂ ਰੇਂਜਰ ਸਾਈਕਲ ਆਇਆ ਸੀ ਉਦੋਂ, ਤੇ ਮੈਂ ਆਦਮਪੁਰ ਤੋਂ ਚਲਾ ਕੇ ਲੈ ਕੇ ਆਇਆ ਸੀ, ਆਦਮਪੁਰ ਤੋਂ ਭੋਗਪੁਰ ਤੱਕ, ਮਤਲਬ ਪੰਦਰਾਂ ਸੋਲਾਂ ਕਿਲੋਮੀਟਰ ਪੈ ਜਾਂਦਾ। ਚਾਅ ਹੀ ਇੰਨਾ ਸੀ ਕਿ ਨਵਾਂ ਸਾਈਕਲ, ਤੇ ਉਹ ਜਿਹੜੇ ਸਾਈਕਲ ਦੇ ਉੱਤੇ ਹੁੰਦੇ ਨੇ, ਉਹ ਜਿਹੜੇ ਮਰਗਾੜ ਤੇ ਚੜ੍ਹੇ ਹੁੰਦੇ, ਉਹ ਵੀ ਨਹੀਂ ਲਾਹੇ ਸੀ। ਜ਼ੋਰ ਲੱਗਦਾ ਲੱਗੀ ਜਾਵੇ, ਮੈਂ ਕਿਹਾ ਇੱਦਾਂ ਹੀ ਲੈ ਕੇ ਜਾਵਾਂਗੇ। ਤੇ ਸਾਈਕਲ ਦੇ ਉੱਪਰ ਲਾਲ ਰੰਗ ਨਾਲ ਲਿਖਾਇਆ ਸੀ ਵੀ ਲਿਆ ਕੇ ਪੁੱਤ ਜੱਟਾਂ ਦੇ, ਹੈਂ, ਟਰੱਕਾਂ ਮਗਰ ਪੜ੍ਹਦੇ ਹੁੰਦੇ ਸੀ। ਉਮਰ ਦੀ ਗੱਲ ਆ, ਉਮਰ ਵੱਧਦੀ ਆ, ਉਸ ਤੋਂ ਬਾਅਦ ਬੰਦਾ ਫਿਰ ਉਡਾਰ ਹੋ ਜਾਂਦਾ ਹੈ, ਫਿਰ ਗੱਲ ਆ ਜਾਂਦੀ ਆ ਮਸ਼ੂਕਾ ਤੇ। ਬੰਦੇ ਦੀ ਉਮਰ ਉਸ ਤੋਂ ਅੱਗੇ ਵੀ ਵੱਧ ਜਾਂਦੀ ਆ ਤੇ ਬੰਦਾ ਫਿਰ ਦੁਨੀਆ 'ਚ ਰੁਤਬਾ ਭਾਲਦਾ ਕਿ ਹੁਣ ਰੁਤਬਾ ਬਣਿਆ। ਤੇ ਜਦੋਂ ਰੁਤਬਾ ਵੀ ਪਾ ਲੈਂਦਾ, ਬੰਦਾ ਕਹਿੰਦਾ ਯਾਰ ਆਹ ਤਾਂ ਇਹ ਤਾਂ ਸਾਰਾ ਕੁਝ ਨਿਕਲਿਆ ਹੀ ਕੁਝ ਨਹੀਂ, ਇਹ ਤਾਂ ਸਾਰਾ ਕੁਝ ਹੀ ਇੱਥੇ ਰਹਿ ਜਾਂਦਾ, ਰਹਿ ਜਾਣਾ। ਫਿਰ ਬੰਦਾ ਕਹਿੰਦਾ ਵੀ ਹੁਣ ਖੁਦਾ ਦੀ ਭਾਲ ਕਰੀਏ, ਉਹ ਪਰਮਾਤਮਾ ਦੀ ਭਾਲ ਕਰੀਏ। ਇਸੇ ਕਰਕੇ ਬਹੁਤ ਲੋਕ ਪੰਜਾਹ ਸੱਠ ਸਾਲ ਤੋਂ ਬਾਅਦ ਜ਼ਿਆਦਾ ਧਾਰਮਿਕ ਹੁੰਦੇ ਆ, ਕਿਉਂਕਿ ਪਹਿਲਾਂ ਆਹ ਤਿੰਨ ਚੀਜ਼ਾਂ ਵੱਲ ਜ਼ਿਆਦਾ ਹੁੰਦਾ, ਖਿਲੋਣਾ, ਮਸ਼ੂਕਾ ਤੇ ਰੁਤਬਾ, ਇਹ ਇਹਨਾਂ ਨਾਲ ਖਿੱਚ ਜ਼ਿਆਦਾ ਹੁੰਦੀ ਆ। ਤੇ ਜਦੋਂ ਸਭ ਕੁਝ ਪਾ ਲੈਂਦਾ ਫਿਰ ਪਤਾ ਲੱਗਦਾ ਵੀ ਸਭ ਮਿੱਟੀ ਆ ਯਾਰ ਇਹ ਤਾਂ। ਬਹੁਤ ਘੱਟ ਲੋਕ ਆ ਜਿਹੜੇ ਜਵਾਨੀ ਪਹਿਰੇ ਉਹ ਪਰਮਾਤਮਾ ਦੇ ਨਾਮ ਦੇ ਨਾਲ ਜੁੜਦੇ ਆ, ਉਹ ਕੋਈ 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 ਰੂਹਾਂ ਇੱਦਾਂ ਦੀਆਂ। ਪਰ ਜੇ ਆਪਾਂ ਅੱਜ ਦੀ ਆਪਾਂ ਜਿਹੜੀ ਗੱਲ ਆਪਾਂ ਕਰ ਰਹੇ ਹਾਂ ਕਿ ਜ਼ਿੰਦਗੀ ਦੇ ਵਿੱਚ ਨਾ ਆਪਣੇ ਆਪ ਨੂੰ ਬੈਟਰ ਜ਼ਰੂਰ ਨਵੇਂ ਸਾਲ ਤੋਂ ਕੁਝ ਬਣਾਈਏ। ਚਾਹੇ ਤੁਸੀਂ ਖਿਲੋਣੇ ਵਾਲੇ ਆ, ਮਸ਼ੂਕੇ ਵਾਲੇ, ਮਸ਼ੂਕਾਂ ਵਾਲੇ ਆ, ਚਾਹੇ ਰੁਤਬੇ ਵਾਲੇ ਤੇ ਚਾਹੇ ਖੁਦਾ ਵਾਲੇ ਆ, ਨਵੇਂ ਸਾਲ ਤੋਂ ਕੁਝ ਨਾ ਕੁਝ ਆਪਣੇ ਆਪ ਦੇ ਵਿੱਚ ਆਪਾਂ ਜ਼ਰੂਰ ਬਦਲਣ ਦੀ ਕੋਸ਼ਿਸ਼ ਕਰੀਏ। ਇਹ ਇਕੱਲੀਆਂ ਸਲਾਹਾਂ ਤੁਹਾਨੂੰ ਹੀ ਨਹੀਂ ਦੇਈ ਜਾਂਦਾ ਇੱਥੇ ਬਹਿ ਕੇ ਟਾਈ ਲਾ ਕੇ। ਉੱਦਾਂ ਮੈਂ ਕਿਤੇ ਚੱਲਾ ਸੀ ਤਾਂ ਲਾਈ ਆ ਟਾਈ, ਪ੍ਰੋਗਰਾਮ 'ਤੇ ਚੱਲਾ ਸੀ ਕਿਤੇ, ਤੇ ਸਪੈਸ਼ਲ ਨਹੀਂ ਲਾਈ। ਤੇ ਉਹ ਜਨਾਬ ਮਤਲਬ ਮੈਂ ਆਪਣੇ ਆਪ 'ਚ ਵੀ ਬਦਲੂੰਗਾ ਕੁਛ, ਪਰ ਮੈਂ ਨਾ ਇੱਕ ਗੱਲ ਸਿੱਖੀ ਆ, ਕਦੀ ਵੀ ਨਾ ਆਪਣੇ ਕੰਮ ਦਾ ਰੌਲਾ ਨਾ ਪਾਓ। ਕਹਿੰਦੇ ਆ ਵੀ ਕੰਮ ਇੰਨੇ ਚੁੱਪਚਾਪ ਤਰੀਕੇ ਨਾਲ ਕਰੋ ਕਿ ਤੁਹਾਡੀ ਕਾਮਯਾਬੀ ਰੌਲਾ ਪਾਵੇ, ਤੁਹਾਨੂੰ ਜ਼ੁਬਾਨੋਂ ਨਾ ਕਹਿਣ ਦੀ ਲੋੜ ਪਵੇ ਕਿ ਮੈਂ ਆਹ ਕਰ ਦੂੰਗਾ, ਮੈਂ ਉਹ ਕਰ ਦੂੰਗਾ। ਚੁੱਪ ਚਪੀਤੇ ਆਪਣੇ ਆਪ ਦੇ ਵਿੱਚ ਜਿਹੜਾ ਉਹ ਕੁਝ ਨਾ ਕੁਝ ਸੁਧਾਰ ਜ਼ਰੂਰ ਕਰੀਏ ਨਵੇਂ ਸਾਲ ਤੋਂ। ਕਿਉਂਕਿ ਇਹ ਗੱਲ ਮੈਂ ਮੰਨਦਾ, ਬੰਦਾ ਇੱਥੇ ਜੇ ਕਵੇ ਨਾ ਮੈਂ ਫਲਾਨੇ ਦੀ ਮੰਨਦਾ ਜਾਂ ਫਲਾਨੇ ਢਮਕੇਨੇ ਦੀ, ਬਹੁਤ ਲੋਕ ਘੱਟ ਦੁਨੀਆ 'ਚ ਮੰਨਦਾ ਕਿਸੇ ਦੀ, ਬੰਦਾ ਆਪਣੇ ਆਪ ਦੀ ਮੰਨਦਾ। ਤੇ ਆਪਣੇ ਆਪ ਦੇ ਅੰਦਰ ਹਰ ਇੱਕ ਬੰਦੇ ਦੇ ਇੱਕ ਅੰਦਰ ਪੰਚਾਇਤ ਜ਼ਰੂਰ ਲੱਗੀ ਆ, ਜਿਹੜੀ ਉਹਨੂੰ ਸਹੀ ਵੀ ਦੱਸਦੀ ਆ ਤੇ ਗਲਤ ਵੀ ਦੱਸਦੀ ਆ। ਪਰ ਆਪਾਂ ਕੀ ਕਰਦੇ ਆ, ਪੰਚਾਇਤ ਦਾ ਕਿਹਾ ਸਿਰ ਮੱਥੇ, ਪਰ ਨਾਲਾ ਉੱਥੇ ਦਾ ਉੱਥੇ। ਮਤਲਬ ਸੁਣਦੇ ਜ਼ਰੂਰ ਆ, ਪਤਾ ਵੀ ਹੁੰਦਾ ਆਹ ਕੰਮ ਗਲਤ ਆ, ਪਰ ਫਿਰ ਆਪਾਂ ਕਰੀ ਜਾਂਦੇ ਆ, ਕਿਉਂਕਿ ਮਨ ਚੰਚਲ ਸਾਡੇ ਕਾਬੂ ਨਹੀਂ ਆਉਂਦਾ। ਮੈਂ ਕੋਈ ਸਾਧ ਨਹੀਂ, ਇੱਦਾਂ ਹੀ ਆਏ ਹਾਲਾਤ ਹੀ ਆਪਣੇ ਤੁਹਾਡੇ ਵਾਲੇ ਆ। ਕੋਸ਼ਿਸ਼ ਕਰਦੇ ਆ ਬੈਟਰ ਇਨਸਾਨ ਬਣਨੇ ਦੀ। ਦੂਜੀ ਗੱਲ, ਬੈਟਰ ਕਿਵੇਂ ਬਣਿਆ ਜਾ ਸਕਦਾ ਨਵੇਂ ਸਾਲ ਤੋਂ? ਇੱਕ ਕੰਮ ਮੇਰੇ ਕਹੇ ਜ਼ਰੂਰ ਕਰ ਲਿਓ, ਐਮਾਜ਼ੋਨ ਤੋਂ ਜਾਂ ਹੋਰ ਕਿਤਿਓਂ ਵੀ ਇੱਕ ਕਿਤਾਬ ਜ਼ਰੂਰ ਆਰਡਰ ਕਰਿਓ, ਪੜ੍ਹਨਾ ਜ਼ਰੂਰ ਸਟਾਰਟ ਕਰਿਓ। ਨਲਕਾ ਗੇੜੀ ਦਾ ਆਪਾਂ ਨਾ, ਤੇ ਨਲਕਾ ਪਾਣੀ ਥੱਲਿਓਂ ਤਾਂ ਲੈ ਕੇ ਆਉਂਦਾ ਕਿਉਂਕਿ ਪੱਤਣਾਂ 'ਤੇ ਪਾਣੀ ਹੁੰਦਾ, ਤੇ ਜੇ ਥੱਲੇ ਪਾਣੀ ਨਾ ਹੋਵੇ ਨਾ ਤੇ ਨਲਕਾ ਫੁਲਕਾ ਫੋਕਾ ਇੱਦਾਂ ਗੇੜੀ ਜਾਂਦਾ, ਇੱਦਾਂ ਗਿੜੀ ਜਾਂਦਾ ਨਲਕਾ। ਇਨਸਾਨ ਵੀ ਇੱਦਾਂ ਹੀ ਆ, ਅਸੀਂ ਵੀ ਇੱਕ ਤਰ੍ਹਾਂ ਦੇ ਨਲਕੇ ਹੀ ਆ। ਜੇ ਸਾਡੇ ਅੰਦਰ ਕੁਝ ਹੋਊਗਾ ਅਸੀਂ ਤਾਂ ਉਹਨੂੰ ਥੋੜ੍ਹਾ ਥੋੜ੍ਹਾ ਕਰਕੇ ਬਾਹਰ ਕੱਢਾਂਗੇ। ਇਹ ਚਾਹੇ ਭਲਵਾਨੀ ਤੌਰ 'ਤੇ ਰੱਖ ਲਓ, ਚਾਹੇ ਸੋਚ ਤੌਰ 'ਤੇ ਰੱਖ ਲਓ, ਸਰੀਰ 'ਚ ਜਾਨ ਹੋਊਗੀ ਨਾ, ਦੁਨੀਆ ਸੋਹਣੀ ਤਾਂ ਲੱਗਦੀ ਆ। ਜਿਵੇਂ ਕਪੂਰ ਕਹਿੰਦੇ ਆ ਕਿ ਕੋਈ ਸਿਹਤਮੰਦ, ਹਾਂ ਬਿਮਾਰ ਬੰਦਾ ਕਦੀ ਵੀ ਐਕਸਰਸਾਈਜ਼ ਜਾਂ ਜਿਹੜਾ ਉਹ ਸੈਰ ਨਹੀਂ ਕਰਦਾ, ਜਾਂ ਤੰਦਰੁਸਤ ਹੋਣ ਦੇ ਲਈ ਸੈਰ ਨਹੀਂ ਕਰਦਾ, ਤੰਦਰੁਸਤ ਬੰਦਾ ਹੀ ਸੈਰ ਕਰੂਗਾ, ਕਿਉਂਕਿ ਬਿਮਾਰ ਨੇ ਤਾਂ ਅੰਦਰ ਪੈ ਜਾਣਾ। ਸਭ ਤੋਂ ਪਹਿਲਾਂ ਤੁਹਾਡੇ ਨਾਲ ਤੁਹਾਡਾ ਸਰੀਰ ਨਿਭਣਾ, ਇਸ ਕਰਕੇ ਇਸ ਸਰੀਰ ਦਾ ਜ਼ਰੂਰ ਧਿਆਨ ਰੱਖਣਾ। ਨਵੇਂ ਸਾਲ ਤੋਂ ਜਿਹੜੇ ਜਿੰਮ ਨਹੀਂ ਜਾਂਦੇ ਨਾ, ਆਹ ਬਾਡੀ ਦੇ ਦੁਆਲੇ ਇੱਥੇ ਪਤਾ ਨਹੀਂ ਕਿੰਨਾ ਕੁ ਪਿੰਨੀਆਂ ਖਾ ਖਾ ਕੇ ਤੇ ਘੇ ਜੰਮਿਆ ਹੋਣਾ ਜਾਂ ਤੇਲ ਖਾ ਖਾ। ਨਵੇਂ ਸਾਲ ਤੋਂ ਇੱਕ ਵਾਰੀ ਧੂੜ ਕੱਢ ਦਿਓ ਫੜ ਕੇ। ਪਹਿਲਾਂ ਤਾਂ ਆਪਣੇ ਆਪ 'ਚ ਜਿੰਮ ਜਾਣਾ ਸਟਾਰਟ ਜ਼ਰੂਰ ਕਰੀਏ, ਹੈਂ ਜਿਹੜਾ ਢਿੱਡ ਢੁੱਡ ਛੱਡੇ ਆ ਝਾੜ ਦਿਓ ਇੱਕ ਵਾਰੀ, ਪੈ ਜਾਓ ਟੁੱਟ ਕੇ ਮਗਰ ਇੱਦਾਂ। ਦੂਜੀ ਗੱਲ, ਪੜ੍ਹਨਾ ਜ਼ਰੂਰ ਸ਼ੁਰੂ ਕਰੀਏ। ਸੋਚਾਂ ਇਨਸਾਨ ਨੂੰ ਨੀਵਾਂ ਕਰਦੀਆਂ, ਸੋਚਾਂ ਵੱਡਾ ਕਰਦੀਆਂ। ਕਿਤਾਬਾਂ ਦੇ ਵਿੱਚ ਬਹੁਤ ਗੱਲ ਗੱਲਾਂ ਇੱਦਾਂ ਦੀਆਂ ਜਿਹੜੀਆਂ ਪੜ੍ਹ ਕੇ ਦਿਮਾਗ ਖੁੱਲ੍ਹਦਾ। ਜੇ ਕਿਤਾਬ ਨਹੀਂ ਲੈਣੀ ਨਾ, ਤੇ ਸਭ ਤੋਂ ਵੱਡੀ ਗੱਲ ਤੁਸੀਂ ਅਖਬਾਰ ਜ਼ਰੂਰ ਪੜ੍ਹੋ। ਰੋਜ਼ ਦੀ ਅਖਬਾਰ ਜਿਹੜੀ ਆ ਨਾ, ਉਹ ਅੱਖਰ ਕਿਸੇ ਕਿਤੇ ਜੁੜ ਜਾਓ।
ਕਹਿੰਦੇ ਜਿਹੜੀ ਕਿਤਾਬ ਦੇ ਉੱਤੇ ਅੱਖਰ ਲਿਖਿਆ ਗਿਆ ਉਹ ਕਦੀ ਜਾਇਆ ਨਹੀਂ ਜਾਂਦਾ। ਮਤਲਬ ਕਿਸੇ ਨੇ ਛੋਲੇ ਪਾ ਕੇ ਵੀ ਵੇਚੇ ਨਾ, ਉਹਦੇ ਵਿੱਚ ਮੇਰੇ ਵਰਗਾ ਪੜ੍ਹਨ ਲੱਗ ਪੈਂਦਾ ਕੀ ਲਿਖਿਆ ਯਾਰ। ਸੋ ਆਪਣੇ ਆਪ ਨੂੰ ਬੈਟਰ ਕਰਨੇ ਦੀ ਕੋਸ਼ਿਸ਼ ਜ਼ਰੂਰ ਕਰਦੇ ਰਹਿਣਾ ਚਾਹੀਦਾ, ਤਾਂ ਹੀ ਬੈਟਰ ਹੋਵੋਗੇ। ਭਵਿੱਖ ਉਸ ਬੰਦੇ ਦਾ ਵਧੀਆ ਹੁੰਦਾ ਜਿਹੜਾ ਅੱਜ ਬੈਟਰ ਕੁਛ ਕਰਦਾ। ਜੇ ਅੱਜ ਚੋਰੀਆਂ ਚਕਾਰੀਆਂ ਕਰੀ ਜਾਂਦੇ ਆ ਜਾਂ ਅੱਜ ਕਾਮ ਚੋਰੀਆਂ ਕਰੀ ਜਾਂਦੇ ਕੰਮ ਤੇ ਜਾ ਕੇ, ਤੇ ਕੱਲ੍ਹ ਨੂੰ ਤੁਸੀਂ ਕੰਮ ਤੋਂ ਕੱਢੇ ਹੀ ਜਾਣਾ। ਚੋਰੀਆਂ ਚਕਾਰੀਆਂ ਕਰਦੇ ਕੱਲ੍ਹ ਨੂੰ ਜੇਲ੍ਹ 'ਚ ਹੀ ਹੋਣਾ, ਉਹ ਡੀਸੀ ਤੇ ਲੱਗਣੋਂ ਰਹੇ। ਸੋ ਅੱਜ ਆਪਾਂ ਆਪਣਾ ਆਪ ਬੈਟਰ ਜ਼ਰੂਰ ਕਰੀਏ। ਜਿਹੜੇ ਕੰਮ ਤੇ ਕਿਤੇ ਵੀ ਕੰਮ ਕਰੀਏ ਇਮਾਨਦਾਰੀ ਦੇ ਨਾਲ ਕਰੀਏ। ਮੈਂ ਦੱਸਦਾ ਤੁਹਾਨੂੰ, ਮੈਂ ਇੰਡੀਆ ਤੋਂ ਆ ਨਵਾਂ ਨਵਾਂ ਆਇਆ, ਆ ਕੇ ਨਾ ਮੈਨੂੰ ਚਾਚੇ ਨੇ ਦੂਜੇ ਦਿਨ ਬਿਲਡਰ ਤੇ ਲਾਤਾ। ਮੈਂ ਜਨਾਬ ਚਿੱਟੇ ਰੰਗ ਦੀ ਟੀ-ਸ਼ਰਟ ਪਾਈ, ਨੀਲੇ ਰੰਗ ਦੀ ਪੈਂਟ ਪਾਈ, ਸ਼ੂ ਪਾਏ ਮੈਂ ਸਪੋਰਟਸ, ਮੈਂ ਚੱਕਿਆ ਬੈਗ, ਮੈਂ ਚਲ ਗਿਆ ਕੰਮ ਤੇ। ਇੱਕ ਮੈਂ ਤਾਂ ਜਾ ਕੇ ਖੜਾ ਉੱਥੇ, ਉਹ ਜਿਹੜੇ ਬੰਦੇ ਆਏ ਸੀ ਉਹਨਾਂ ਨੇ ਕੱਪੜੇ ਬੜੇ ਮੈਲੇ ਮੈਲੇ ਪਾਏ, ਜੂਨ ਦਾ ਮਹੀਨਾ। ਉਹ ਸੋਚਣ ਪਹਿਲੇ ਦਿਨ ਜੌਬ ਚੱਲਣੀ ਸੀ, ਉਹ ਸੋਚਣ ਵੀ ਖਰੇ ਗਾਫਾ ਇਹ ਵੀ ਮਹਾਰਾਜ ਬੰਦਾ ਇੰਨਾ ਟੈਨਸ਼ਨ ਹੋਏ ਖੜਾ, ਇਹਨੇ ਕਿਤੇ ਕੰਮ ਨੂੰ ਹੱਥ ਨਾਲ ਲੱਗਦਾ। ਪਤਾ ਉਸ ਵੇਲੇ ਲੱਗਾ ਜਦੋਂ ਸਾਰੀ ਬਿਲਡਿੰਗ ਢਾਉਣੀ ਸੀ ਜਨਾਬ। ਉਹਨਾਂ ਨੇ ਸਾਨੂੰ ਐਡੇ ਐਡੇ ਦੇ ਤੇ ਡੰਡੇ, ਕਹਿੰਦੇ ਝਾੜੋ ਚਿਮਣੀਆਂ, ਮੂੰਹ ਸਿਰ ਕਾਲਾ, ਕਾਲੀ ਟੀ-ਸ਼ਰਟ ਜਿਹੜੀ ਚਿੱਟੇ ਰੰਗ ਦੀ ਕਾਲੀ ਹੋ ਗਈ ਮਹਾਰਾਜ, ਕੰਨਾਂ 'ਚ ਮਿੱਟੀ ਕਾਲੇ ਰੰਗ ਦੀ ਧੂੜ ਪੁਰਾਣੀ ਹੈਂ, ਨੱਕ 'ਚ ਮਿੱਟੀ, ਮੂੰਹ 'ਚ ਮਿੱਟੀ, ਛੱਡ ਗੱਲਾਂ ਦਿਓ। ਦੋ ਤਿੰਨ ਦਿਨ ਕੰਮ ਕੀਤਾ ਤੇ ਮਹਾਰਾਜ ਜ਼ਿੰਦਗੀ 'ਚ ਉੱਥੇ ਤਾਂ ਕਦੀ ਡੱਕਾ ਨਹੀਂ ਤੋੜਿਆ ਸੀ, ਹੱਡ ਗੋਡੇ ਦੁਖਣ, ਬੁਰਾ ਹਾਲ। ਮੈਂ ਨਾ ਕੰਮ ਤੇ ਸਵੇਰੇ ਜਾ ਆਵਾਂ ਤੇ ਸਾਢੇ ਕੁ ਸੱਤ ਵਜੇ ਨਾ ਜਿੱਧਰੋਂ ਮੈਂ ਲੰਘਦਾ ਸੀ, ਮੁੰਡੇ ਪਹਿਲਾਂ ਆ ਕੇ ਤੇ ਚਾਹ ਪੀਣ ਲੱਗੇ, ਉਹ ਗੱਲਾਂ ਕਰਨ ਵੀ ਯਾਰ ਉਹ ਜਿਹੜਾ ਗਿੱਲ ਆਇਆ ਨਾ, ਗਿੱਲ ਦਾ ਭਤੀਜਾ ਮੈਨੂੰ ਕਹਿਣ ਚਾਚੇ ਦਾ, ਯਾਰ ਇਹਨੂੰ ਕੰਮ ਤੋਂ ਉਠਾਓ ਯਾਰ, ਇਹ ਇਹ ਤੋਂ ਕੰਮ ਨਹੀਂ ਹੁੰਦਾ, ਇਹਦਾ ਭਾਰ ਵੀ ਸਾਡੇ ਤੇ ਪੈਣ ਡਿਆ। ਬੜਾ ਮੈਨੂੰ ਆਪਣੇ ਆਪ 'ਚ ਫੀਲ ਹੋਇਆ ਕਿ ਜਨਾਬ ਅਸੀਂ ਫੰਨੇ ਖਾਂ ਤੇ ਸਾਡੀ ਕੋਈ ਇੱਜ਼ਤ ਹੀ ਹੈ ਨਹੀਂ ਇੱਥੇ। ਗੱਲ ਮੈਂ ਉੱਦਣ ਨਾ ਲਿਆ ਕੇ ਬੈਗ ਰੱਖਿਆ ਤੇ ਮੈਂ ਚੁੱਪ ਚਪੀਤੇ ਕੰਮ ਤੇ ਲੱਗ ਗਿਆ। ਜਨਾਬ ਮੈਂ ਕਿਹਾ ਵੀ ਇਹਨਾਂ ਦੇ ਵੀ ਦੋ ਹੀ ਹੱਥ ਆ, ਮੇਰੇ ਵੀ ਦੋ ਹੀ ਹੱਥ ਆ, ਮੇਰੇ ਕਿਉਂ ਗਿੱਟੇ ਗੋਡੇ ਦੁਖਦੇ ਆ? ਇਹਦਾ ਮਤਲਬ ਕੰਮ ਕੀਤਾ ਨਹੀਂ ਜ਼ਿੰਦਗੀ 'ਚ ਤੇ ਹੋ ਜਾ ਸਿੱਧਾ। ਯਕੀਨ ਮੰਨਿਓ, ਪਰਮਾਤਮਾ ਜਿਹੜੀ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਦੋ ਹਫ਼ਤਿਆਂ ਤਿੰਨਾਂ ਹਫ਼ਤਿਆਂ ਦੇ ਵਿੱਚ ਜਿੱਥੇ ਕਿਤੇ ਭਾਰਾ ਕੰਮ ਹੋਣਾ ਨਾ, ਉਹਨਾਂ ਕਹਿਣਾ ਗਿੱਲ ਨੂੰ ਬਾਜ ਮਾਰ ਲਓ। ਅਸੀਂ ਛੱਤਾਂ ਤੇ ਗਾਡਰ ਪਾਏ, ਫੱਟਿਆਂ ਤੇ ਚੜ੍ਹ ਕੇ ਗਾਡਰ ਸਾਰੇ, ਕਿਤੇ ਚੇਨ ਨਹੀਂ ਪਾਈ ਜਾਂ ਕਰੇਨ ਨਾਲ ਨਹੀਂ ਚੱਕੇ, ਗਾਡਰ ਸਾਰੇ ਪਹਿਲਾਂ ਚੱਕ ਕੇ ਫੱਟੇ ਤੇ, ਫੱਟੇ ਤੋਂ ਚੱਕ ਕੇ ਮੋਢੇ ਤੇ, ਮੋਢੇ ਤੋਂ ਚੱਕ ਕੇ ਉੱਪਰ।
ਤੇ ਥੋੜ੍ਹਾ ਜਿਹਾ ਉੱਚਾ ਸੀ ਬਾਕੀਆਂ ਨਾਲੋਂ, ਜਿੱਧਰੋਂ ਦਬ ਜਾਣਾ ਕੰਮ ਕਹਿਣਾ ਗਿੱਲ ਭੇਜ ਦਿਓ ਇੱਧਰ ਵੀ ਤੂੰ ਆ ਜਾ। ਉਹੀ ਬੰਦੇ ਜਿਹੜੇ ਬੰਦੇ ਕਹਿੰਦੇ ਸੀ ਵੀ ਇਹਨੂੰ ਕੰਮ ਤੋਂ ਲਾਹ ਦਿਓ, ਇਹ ਤੋਂ ਕੰਮ ਨਹੀਂ ਹੁੰਦਾ। ਸੋ ਜ਼ਿੰਦਗੀ ਦੇ ਵਿੱਚ ਨਾ ਜਿਹੜੀ ਅਣਖ ਆ ਉਹ ਜ਼ਰੂਰ ਕਾਇਮ ਰੱਖੋ ਕਿ ਕਿਸੇ ਦੀ ਗੱਲ ਨਹੀਂ ਸੁਣਨੀ। ਪਰਮਾਤਮਾ ਦੀ ਗੁਰਦੁਆਰੇ ਜਾਣਾ, ਬਾਬੇ ਸ਼ਹੀਦਾਂ ਜਾਂਦੇ ਹੁੰਦੇ ਸੀ, ਇੱਕੋ ਅਰਦਾਸ ਹੁੰਦੀ ਸੀ ਕਿ ਪਰਮਾਤਮਾ ਇੱਜ਼ਤ ਬਣਾਈ ਰੱਖੀਂ ਤੇ ਕਿਸੇ ਮੂਹਰੇ ਹੱਥ ਨਾ ਅੱਡਣਾ ਪਵੇ। ਮਿਹਨਤ ਤੋਂ ਕਦੀ ਸ਼ਰਮ ਨਹੀਂ ਕਰਨੀ ਚਾਹੀਦੀ। ਤੇ ਐਸਾ ਕੰਮ ਉੱਥੇ ਕੀਤਾ ਨਾ, ਆਖਰੀ ਦਿਨ ਜਿੱਦਣ ਅਸੀਂ ਜੌਬ ਖਤਮ ਕੀਤੀ, ਝਾੜੂ ਮਾਰਿਆ, ਇੱਕ ਮੈਂ ਸੀ, ਦੂਜਾ ਗਾਫੇ ਦਾ ਰਿਸ਼ਤੇਦਾਰ ਸੀ ਤੇ ਤੀਜਾ ਗਾਫਾ, ਤਿੰਨ ਜਾਣੇ ਅਸੀਂ ਉੱਥੋਂ ਜੌਬ ਖਤਮ ਕਰਕੇ ਆਏ। ਉਸ ਤੋਂ ਬਾਅਦ ਫਿਰ ਸੁਣਾਊਂਗਾ ਅਗਲੀ ਸਟੋਰੀ ਕਿਤੇ, ਫੇਰ ਕੀ ਕੰਮ ਕੀਤਾ। ਸੋ ਜਿਹੜਾ ਬੰਦਾ ਡੱਕਾ ਨਹੀਂ ਸੀ ਤੋੜਦਾ, ਉਹ ਇੱਕ ਬੋਲੀ ਸੁਣ ਕੇ ਉਹਨੇ ਕੰਮ ਨੂੰ ਹੱਥ ਪਾ ਲਿਆ, ਛੱਬਲ ਨੂੰ ਘੁੱਟ ਕੇ, ਇੱਦਾਂ ਕਿੱਦਾਂ ਜਾਣ ਦੇਵਾਂਗੇ ਹੁਣ। ਸੋ ਜ਼ਿੰਦਗੀ 'ਚ ਇਹ ਜਜ਼ਬਾ, ਇਹ ਜੁਰਤ ਹਮੇਸ਼ਾ ਅੰਦਰ ਕਾਇਮ ਰੱਖਣੀ ਆ, ਬੁੜਕਦੇ ਨਹੀਂ ਫਿਰਨਾ ਬਾਹਰ, ਅੰਦਰੋਂ ਚੁੱਪ ਚਪੀਤੇ। ਮੈਂ ਉਹਨਾਂ ਨੂੰ ਥੋੜ੍ਹੀ ਕਿਹਾ ਜਾ ਕੇ ਕਿ ਕੋਈ ਨਹੀਂ ਦੱਸਦਾ ਤੁਹਾਨੂੰ ਹੁਣ ਮੈਂ ਹੁਣ ਮੈਂ ਦੱਸੂ ਤੁਹਾਨੂੰ ਨਾ, ਮੈਂ ਚੁੱਪ ਚਪੀਤੇ ਕੰਮ 'ਤੇ ਜ਼ੋਰ ਦਿੱਤਾ। ਮੈਂ ਕਿਹਾ ਗੱਲ ਹੀ ਕੋਈ ਨਹੀਂ, ਮਤਲਬ ਪੰਜ ਵਜੇ ਤੱਕ ਨਾ ਐਨ ਖਿੱਚ ਕੇ ਬਾਅਦ 'ਚ ਬਾਹਰ ਬਹਿ ਜਾਣਾ, ਕਹਿਣਾ ਗੋਡੇ ਦੁਖਦੇ ਮਹਾਰਾਜ, ਦੁਖਦੇ ਹੀ ਸੀ। ਜਿਹਨਾਂ ਕਦੀ ਡੱਕਾ ਨਹੀਂ ਤੋੜਿਆ ਉਹਨਾਂ ਨੂੰ ਛੱਬਲਾਂ ਚਕਾਤੀਆਂ ਜਾਣ ਤੇ ਇੱਦਾਂ ਹੀ ਹੋਣਾ। ਸੋ ਮੈਂ ਗੱਲ ਰੁਤਬੇ ਦੀ ਕਰ ਰਿਹਾ ਕਿ ਆਪਣਾ ਜ਼ਿੰਦਗੀ 'ਚ ਰੁਤਬਾ ਉਹਨਾਂ ਦਾ ਕਾਇਮ ਹੁੰਦਾ ਜਿਹੜੇ ਬੰਦੇ ਆਪਣੇ ਆਪ 'ਤੇ ਯਕੀਨ ਕਰਨਾ ਜਾਣਦੇ ਆ ਜਨਾਬ। ਤੇ ਮੈਂ ਵੀਡੀਓ ਦਸ ਮਿੰਟ ਦੀ ਬਣਾਤੀ ਆ, ਖਰੇ ਸੁਣਨੀ ਖਰੀ ਕਿਸੇ ਨੇ ਨਹੀਂ ਸੁਣਨੀ ਤੇ ਬੰਦ ਕਰੀਏ ਇਹਨੂੰ। ਠੀਕ ਆ ਜੀ, ਕਰਦੇ ਹਾਂ ਗੱਲਬਾਤ, ਕੋਈ ਨਹੀਂ, ਇੱਥੇ ਹੀ ਆ ਹੁਣ। ਤੁਸੀਂ ਕਿਹਾ ਸੀ ਕਰਿਆ ਕਰੋ ਵੀਡੀਓ ਤੇ ਕਰਦਿਆਂ ਕਰਾਂਗੇ ਗੱਲਾਂ, ਪਰਮਾਤਮਾ ਦੀ ਦਇਆ ਨਾਲ ਬੜੀਆਂ, ਬਾਕੀ ਭਰਾਵਾਂ ਤੁਹਾਡਿਆਂ ਦਾ ਸਾਥ ਆ। ਵੀਡੀਓ ਚੰਗੀ ਲੱਗੇ ਤੇ ਸ਼ੇਅਰ ਜ਼ਰੂਰ ਕਰਨੀ ਆ। ਆਪਣੇ ਕਿਸੇ ਕਾਮਚੋਰ ਯਾਰ ਦੋਸਤ ਨਾਲ ਕਰਦੇ ਹੋ ਜਿਹੜਾ ਕਹਿੰਦਾ ਮੇਰੇ ਤੋਂ ਕੰਮ ਨਹੀਂ ਹੁੰਦਾ, ਮੇਰੇ ਗੋਡੇ ਦੁਖਦੇ ਆ, ਗੋਟੇ ਦੁਖਦੇ ਆ, ਕੱਖ ਨਹੀਂ ਦੁਖਦਾ। ਇਹ ਦਿਮਾਗ ਦੇ ਵਿੱਚ ਇੱਕ ਇੱਕ ਇਹ ਸੋਚਿਆ, ਉਹ ਸੋਚ ਨੂੰ ਚੱਕ ਦੇ, ਕੱਖ ਨਹੀਂ ਦੁਖਦਾ, ਗੱਲ ਨਹੀਂ ਸੁਣਨੀ ਬਸ। ਠੀਕ ਆ ਜੀ, ਚੜ੍ਹਦੀ ਕਲਾ, ਕਰਦੇ ਹਾਂ ਗੱਲ ਫੇਰ ਆਪਾਂ, ਮਿਲਦੇ ਹਾਂ ਅੱਜ, ਨਵਾਂ ਸਾਲ ਦੋ ਤਿੰਨ ਦਿਨ ਪਏ ਆ, ਕਰਦੇ ਹਾਂ ਗੱਲਬਾਤ। ਓਕੇ ਜੀ।